ਦੇਖ ਸਕਦੇ ਜਿਹੜੇ ਅਥਰੂ ਗੈਸ ਆ, ਅਥਰੂ ਗੈਸ ਚੱਲਣੇ ਸਟਾਰਟ ਹੋ ਗਏ ਹਰਿਆਣੇ ਦੇ। ਹਰਿਆਣੇ ਦੇ ਲਾਠੀ ਚਾਰਜ ਹੋ ਗਿਆ ਪਹਿਲੀ ਸਾਈਡ ਤੇ ਇਧਰੋਂ ਮਦਦ ਲਈ ਲੋਕ ਗਏ ਆ ਉਹਨਾਂ ਦੇ ਹੀ, ਕਿਉਂ ਛੇ ਸੱਤ ਸੌ ਬੰਦਾ ਗਾ ਹਰਿਆਣੇ ਦਾ ਪਹਿਲੀ ਸਾਈਡ ਤੇ ਮਦਦ ਲਈ ਪੰਜਾਬ ਤੇ ਹਰਿਆਣੇ ਦੇ ਲੋਕ ਆ ਜਿਹੜੇ ਪਹਿਲੀ ਸਾਈਡ ਗਏ ਆ। ਪੁਲਿਸ ਨੇ ਦੇਖੋ ਤੁਸੀਂ ਅਥਰੂ ਗੈਸ ਵੀ ਦੇਖ ਸਕਦੇ ਹੋ, ਅਥਰੂ ਗੈਸ ਸਿੱਟਣੇ ਸਟਾਰਟ ਕਰ ਦਿੱਤੇ ਆ ਬੜੀ ਭਾਰੀ ਮਾਤਰਾ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਅਥਰੂ ਗੈਸ ਜਿਹੜੇ ਉਹ ਸਿ- ਸਿੱਟਣੇ ਸਟਾਰਟ ਕਰਤੇ। ਦੇਖੋ, ਅਥਰੂ ਗੈਸ ਸਿੱਟਣੇ ਸਟਾਰਟ ਕਰਤੇ ਆ ਹਰਿਆਣੇ ਦੇ ਕਿਸਾਨਾਂ ਤੇ। ਹਰਿਆਣੇ ਵਾਲੀ ਸਾਈਡ ਪਹਿਲੇ ਪਾਸੇ ਲਾਠੀ ਚਾਰਜ ਕਰਤਾ ਹਰਿਆਣੇ ਦੇ ਕਿਸਾਨਾਂ ਤੇ।
ਲੋਕ ਹਟਦੇ ਨਹੀਂ ਪਰ ਇੱਥੋਂ ਜਾਣ। ਉਹ ਗਾਂਹ ਮੁੰਡੇ ਵੱਧ ਗਏ ਯਾਰ, ਓਏ ਚਲੋ।
ਉਹ ਭੱਜ ਗਏ, ਉਹ ਦੇਖੋ।
ਉਹ ਵੱਧ ਕੇ ਚੱਲ ਗਿਆ ਉਹਦੇ ਉੱਤੇ। ਇੱਧਰ ਦੀ ਹੋ।
ਤੇ ਦੇਖ ਸਕਦੇ ਹੋ ਜਿਹੜਾ ਕਿਸਾਨਾਂ ਨੇ ਹਮਲਾ ਬੋਲਤਾ ਪੁਲਿਸ ਤੇ, ਪੁਲਿਸ ਪਿੱਛੇ ਮੁੜ ਗਈ। ਪੁਲਿਸ ਆ ਜਿਹੜੀ ਉਹ ਪਿੱਛੇ ਮੁੜ ਗਈ। ਕਿਸਾਨ ਅੱਗੇ ਵੱਧਦੇ ਹੋਏ ਪੁਲਿਸ ਪਿੱਛੇ ਮੁੜ ਗਈ। ਪੁਲਿਸ ਨੂੰ ਇੱਕ ਵਾਰ ਪਿੱਛੇ ਮੋੜਿਆ। ਜਿਹੜੀਆਂ ਗੋਲੀਆਂ, ਰਬੜ ਦੀਆਂ ਗੋਲੀਆਂ, ਉਹ ਛੱਡਣੀਆਂ ਸਟਾਰਟ ਕਰਤੀਆਂ, ਪਲਾਸਟਿਕ ਵਾਲੀਆਂ ਗੋਲੀਆਂ ਤੇ ਅਥਰੂ ਗੈਸ ਆ ਜਿਹੜੇ ਉਹ ਚਲਾ ਚਲਾ ਰਹੇ ਆ ਪੁਲਿਸ ਵਾਲੇ।
ਉਹ ਖੜੇ ਅੱਗੇ।
ਖੇਤਾਂ ਦੇ ਵਿੱਚ ਦੀ ਜਾ ਰਹੇ ਆ ਹਰਿਆਣੇ ਦੇ ਕਿਸਾਨ।
ਉਹ ਪੈ ਗਏ, ਪੈ ਗਏ, ਪੈ ਗਏ, ਪੈ ਗਏ, ਪੈ ਗਏ, ਪੈ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ।
ਜੇ ਮਗਰੇ ਪੈ ਜਾਣੇ ਇਹਨਾਂ ਦੇ ਕੀ ਕੱਢ ਕੇ ਵਿਚਾਰੇ।
ਤੁਸੀਂ ਦੇਖ ਸਕਦੇ ਜਿਹੜਾ ਲਾਠੀ ਚਾਰਜ ਫੇਰ ਇੱਕ ਵਾਰੀ ਅਥਰੂ ਗੈਸ ਦੇ ਗੋਲੇ ਜਿਹੜੇ, ਦੇਖੋ ਤੁਸੀਂ, ਲਗਾਤਾਰ ਅਥਰੂ ਗੈਸ ਦੇ ਗੋਲੇ ਚੱਲ ਰਹੇ ਆ। ਦੇਖੋ, ਦੇਖੋ, ਅਥਰੂ ਗੈਸ ਦੇ ਗੋਲੇ ਲਗਾਤਾਰ ਲਗਾਤਾਰ ਅਥਰੂ ਗੈਸ ਦੇ ਗੋਲੇ ਚੱਲ ਰਹੇ ਆ। ਇੱਧਰ ਵੀ ਛੱਡਤਾ ਪਾਣੀ, ਛੱਡਤਾ ਇੱਧਰ, ਇੱਧਰ ਪਾਣੀ ਦੀਆਂ ਬੁਛਾੜਾਂ ਹੋਣ ਲੱਗ ਗਈਆਂ।